ਅੱਜ ਅਸੀਂ ਦੁਨੀਆ ਵਿੱਚ ਸਬਰ ਦੀ ਮਿਸਾਲ ਬਣੀ ਇੱਕ ਭਾਰਤੀ ਮੂਲ ਦੀ ਅਮਰੀਕੀ ਪੁਲਾੜ ਯਾਤਰੀ ਦੀ ਗੱਲ ਕਰਾਂਗੇ, ਜਿਸ ਦਾ ਨਾਂ ਹੈ ਸੁਨੀਤਾ ਵਿਲੀਅਮਜ਼। ਦੋ ਹਜ਼ਾਰ ਚੌਵੀ ਵਿੱਚ ਉਹ ਬੋਇੰਗ ਸਟਾਰਲਾਈਨਰ ਦੇ ਇੱਕ ਮਿਸ਼ਨ ਲਈ ਪੁਲਾੜ ਵਿੱਚ ਗਈ, ਜੋ ਸਿਰਫ ਅੱਠ ਦਿਨਾਂ ਲਈ ਹੀ ਸੀ। ਪਰ ਤਕਨੀਕੀ ਖਰਾਬੀ ਕਾਰਨ ਸੁਨੀਤਾ ਵਿਲੀਅਮਜ਼ ਨੂੰ ਅੱਠ ਦਿਨਾਂ ਦੀ ਬਜਾਏ ਦੋ ਸੌ ਛਿਆਸੀ ਦਿਨ ਪੁਲਾੜ ਵਿੱਚ ਰਹਿਣਾ ਪਿਆ। ਸੁਨੀਤਾ ਵਿਲੀਅਮਜ਼ ਦਾ ਇਹ ਦੋ ਸੌ ਛਿਆਸੀ ਦਿਨਾਂ ਦਾ ਸਫ਼ਰ ਸਾਨੂੰ ਸਿਖਾਉਂਦਾ ਹੈ ਕਿ ਸਬਰ ਨਾਲ ਮੁਸ਼ਕਲ ਸਮੇਂ ਨੂੰ ਕਿਵੇਂ ਜਿੱਤਿਆ ਜਾ ਸਕਦਾ ਹੈ। ਦੋਸਤੋ, ਕੁਦਰਤ ਨੇ ਇਨਸਾਨ ਨੂੰ ਬੇਅੰਤ ਖਜ਼ਾਨਿਆਂ ਤੇ ਬੇਸ਼ਕੀਮਤੀ ਗੁਣਾਂ ਨਾਲ ਨਿਵਾਜ਼ਿਆ ਹੈ। ਕੀ ਤੁਸੀਂ ਬੁੱਝ ਸਕਦੇ ਹੋ ਕਿ ਇਹਨਾਂ ਵਿੱਚੋਂ ਇੱਕ ਅਜਿਹਾ ਕਿਹੜਾ ਗੁਣ ਹੈ ਜੋ ਇਨਸਾਨ ਨੂੰ ਹਮੇਸ਼ਾ ਹੀ ਜਿੱਤ ਵੱਲ ਲੈ ਜਾਂਦਾ ਹੈ, ਜੋ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰ ਦਿੰਦਾ ਹੈ ਤੇ ਜਿਸ ਨੂੰ ਅਪਣਾਉਣ ਤੋਂ ਬਾਅਦ ਅਸੀਂ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਾਂ? ਜੀ ਹਾਂ, ਇਸ ਗੁਣ ਦਾ ਨਾਂ ਹੈ ਸਬਰ। ਸਬਰ ਉਹ ਸ਼ਕਤੀ ਹੈ ਜੋ ਸਾਨੂੰ ਮੁਸੀਬਤਾਂ ਦੇ ਸਮੁੰਦਰ ਵਿੱਚੋਂ ਕੱਢ ਕੇ ਸਫਲਤਾ ਦੇ ਕੰਢੇ ਤੱਕ ਪਹੁੰਚਾ ਦਿੰਦੀ ਹੈ। ਪੰਜਾਬੀ ਵਿੱਚ ਇੱਕ ਕਹਾਵਤ ਵੀ ਹੈ ਜੋ ਅਸੀਂ ਸਾਰਿਆਂ ਨੇ ਬਚਪਨ ਵਿੱਚ ਜ਼ਰੂਰ ਪੜ੍ਹੀ ਹੋਣੀ, ਸਬਰ ਦਾ ਫਲ ਮਿੱਠਾ ਹੁੰਦਾ। ਸੁਨੀਤਾ ਵਿਲੀਅਮਜ਼ ਦਾ ਪੂਰਾ ਨਾਮ ਹੈ ਸੁਨੀਤਾ ਲਿਨ ਵਿਲੀਅਮਜ਼, ਜਿਸ ਦਾ ਜਨਮ ਉੱਨੀ ਸਤੰਬਰ ਉੱਨੀ ਸੌ ਪੈਂਹਠ ਨੂੰ ਯੂਕਲਿਡ, ਓਹੀਓ, ਅਮਰੀਕਾ ਵਿੱਚ ਹੋਇਆ। ਸੁਨੀਤਾ ਵਿਲੀਅਮਜ਼ ਦੇ ਪਿਤਾ ਗੁਜਰਾਤ, ਭਾਰਤ ਤੋਂ ਤੇ ਮਾਂ ਸਲੋਵੇਨੀ ਅਮਰੀਕੀ ਹਨ। ਆਓ ਸੁਨੀਤਾ ਵਿਲੀਅਮਜ਼ ਦੇ ਇਸ ਚੁਣੌਤੀਆਂ ਭਰੇ ਸਫ਼ਰ ਦੇ ਹਰ ਮਹੱਤਵਪੂਰਨ ਪੜਾਅ ਉੱਤੇ ਗੌਰ ਕਰੀਏ ਤੇ ਦੇਖੀਏ ਕਿ ਸੁਨੀਤਾ ਨੇ ਸਬਰ, ਹਿੰਮਤ ਤੇ ਜਜ਼ਬੇ ਨਾਲ ਕਿਵੇਂ ਇਤਿਹਾਸ ਰਚਿਆ। ਸੁਨੀਤਾ ਵਿਲੀਅਮਜ਼ ਦੀ ਇਹ ਯਾਤਰਾ, ਜੋ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਈ, ਸਿਰਫ ਅੱਠ ਦਿਨਾਂ ਲਈ ਸੀ, ਪਰ ਤਕਨੀਕੀ ਖਰਾਬੀਆਂ ਕਾਰਨ ਦੋ ਸੌ ਛਿਆਸੀ ਦਿਨਾਂ ਤੱਕ ਖਿੱਚ ਗਈ। ਇਸ ਦੌਰਾਨ ਉਸ ਨੇ ਸਬਰ ਨਾਲ ਹਰ ਚੁਣੌਤੀ ਦਾ ਸਾਹਮਣਾ ਕੀਤਾ ਤੇ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਧਰਤੀ ਤੇ ਵਾਪਸ ਪਰਤੀ। ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸੁਨੀਤਾ ਵਿਲੀਅਮਜ਼ ਅਤੇ ਉਸ ਦੇ ਸਾਥੀ ਬੁਚ ਵਿਲਮੋਰ ਨੇ ਬੋਇੰਗ ਸਟਾਰਲਾਈਨਰ ਨਾਮਕ ਨਵੇਂ ਪੁਲਾੜ ਜਹਾਜ਼ ਵਿੱਚ international ਸਪੇਸ station I S S ਲਈ ਉਡਾਣ ਭਰੀ। ਇਹ ਮਿਸ਼ਨ ਸਿਰਫ ਅੱਠ ਦਿਨਾਂ ਦਾ ਟੈਸਟ ਸੀ, ਜਿਸ ਦਾ ਮਕਸਦ ਸਟਾਰਲਾਈਨਰ ਦੀ ਸਮਰੱਥਾ ਨੂੰ ਜਾਂਚਣਾ ਸੀ। ਸਬਰ ਦੀ ਪਹਿਲੀ ਅਗਨੀ ਪ੍ਰੀਖਿਆ ਉਦੋਂ ਸ਼ੁਰੂ ਹੋਈ ਜਦ ਛੇ ਜੂਨ ਨੂੰ ਸਟਾਰਲਾਈਨਰ I S S ਤੇ ਪਹੁੰਚ ਗਿਆ, ਪਰ ਰਸਤੇ ਵਿੱਚ ਜਹਾਜ਼ ਦੇ ਥਰਸਟਰ ਅਤੇ ਹੀਲੀਅਮ ਲੀਕ ਦੀਆਂ ਸਮੱਸਿਆਵਾਂ ਸਾਹਮਣੇ ਆਈਆਂ। ਬਾਰਾਂ ਜੂਨ ਤੱਕ, ਜਦੋਂ ਵਾਪਸੀ ਦਾ ਸਮਾਂ ਸੀ, ਨਾਸਾ ਨੇ ਐਲਾਨ ਕੀਤਾ ਕਿ ਸਟਾਰਲਾਈਨਰ ਸੁਰੱਖਿਅਤ ਨਹੀਂ ਹੈ। ਸੁਨੀਤਾ ਅਤੇ ਬੁਚ ਨੂੰ I S S ਉੱਤੇ ਰਹਿਣ ਲਈ ਕਿਹਾ ਗਿਆ। ਇਸ ਸਬਰ ਦੀ ਪਹਿਲੀ ਅਜ਼ਮਾਇਸ਼ ਸ਼ੁਰੂ ਹੋਈ। ਜ਼ਿਆਦਾਤਰ ਲੋਕ ਘਬਰਾ ਜਾਂਦੇ, ਪਰ ਸੁਨੀਤਾ ਨੇ ਆਪਣੇ ਤਜਰਬੇ ਤੇ ਸ਼ਾਂਤ ਸੁਭਾਅ ਨਾਲ ਕਿਹਾ, ਮੈਂ ਇੱਥੇ ਖੁਸ਼ ਹਾਂ, ਸਪੇਸ ਮੇਰਾ ਪਸੰਦੀਦਾ ਟਿਕਾਣਾ ਹੈ। ਉਸ ਨੇ ਸਬਰ ਨਾਲ ਇਸ ਚੁਣੌਤੀਪੂਰਨ ਸਥਿਤੀ ਨੂੰ ਸਵੀਕਾਰ ਕੀਤਾ।
ਇਸ ਮਿਸ਼ਨ ਨੇ ਸੁਨੀਤਾ ਵਿਲੀਅਮਜ਼ ਦੇ ਰਿਕਾਰਡ ਵਿੱਚ ਦੋ ਸੌ ਛਿਆਸੀ ਦਿਨ ਜੋੜ ਦਿੱਤੇ, ਜਿਸ ਨਾਲ ਤਿੰਨ ਮਿਸ਼ਨਾਂ ਵਿੱਚ ਪੁਲਾੜ ਵਿੱਚ ਉਸ ਦਾ ਗੁਜ਼ਾਰਿਆ ਸਮਾਂ ਛੇ ਸੌ ਅੱਠ ਦਿਨ ਹੋ ਗਿਆ। ਇਸ ਲੰਮੇ ਸਮੇਂ ਦੌਰਾਨ ਉਸ ਨੇ ਧਰਤੀ ਦੁਆਲੇ ਚਾਰ ਹਜ਼ਾਰ ਪੰਜ ਸੌ ਛਿਹੱਤਰ ਚੱਕਰ ਪੂਰੇ ਕੀਤੇ। ਸੁਨੀਤਾ ਵਿਲੀਅਮਜ਼ ਨੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ I S S ਉੱਤੇ ਸਵਾਰ ਹੋ ਕੇ ਲਗਭਗ ਬਾਰਾਂ ਮਿਲੀਅਨ ਦੀ ਯਾਤਰਾ ਤੈਅ ਕੀਤੀ। I S S ਧਰਤੀ ਤੋਂ ਲਗਭਗ ਚਾਰ ਸੌ ਅੱਠ ਕਿਲੋਮੀਟਰ ਉੱਪਰ ਚੱਕਰ ਲਗਾਉਂਦਾ ਹੈ, ਜਿੱਥੇ ਸੁਨੀਤਾ ਵਿਲੀਅਮਜ਼ ਨੇ ਆਪਣੇ ਮਿਸ਼ਨ ਦਾ ਮੁੱਖ ਸਮਾਂ ਬਤੀਤ ਕੀਤਾ। ਸਤੰਬਰ ਦੋ ਹਜ਼ਾਰ ਚੌਵੀ ਵਿੱਚ ਉਸ ਨੇ ਆਪਣੇ ਕਰੀਅਰ ਵਿੱਚ ਦੂਜੀ ਵਾਰ I S S ਦੀ ਕਮਾਨ ਸੰਭਾਲੀ ਤੇ ਐਕਸਪੀਡੀਸ਼ਨ ਇਕਹੱਤਰ ਬਹੱਤਰ ਦੀ ਅਗਵਾਈ ਕੀਤੀ। ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਸ ਨੂੰ I S S the commander ਬਣਾਇਆ ਗਿਆ। ਇਹ ਉਸ ਦੀ ਦੂਜੀ ਵਾਰ ਸੀ। ਇਸ ਦੌਰਾਨ ਉਸ ਨੇ ਨੌਂ ਸੌ ਘੰਟਿਆਂ ਤੋਂ ਵੱਧ ਖੋਜ ਕੀਤੀ ਤੇ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਸਪੇਸ ਵਾਕ ਵੀ ਕੀਤੀ, ਜਿਸ ਵਿੱਚ ਉਸ ਨੇ ਸਟੇਸ਼ਨ ਦੀ ਮੁਰੰਮਤ ਕੀਤੀ। ਸੁਨੀਤਾ ਵਿਲੀਅਮਜ਼ ਨੇ ਇਸ ਮਿਸ਼ਨ ਦੌਰਾਨ ਕੁੱਲ ਦੋ ਸਪੇਸ ਵਾਕ ਕੀਤੇ ਤੇ ਨੌਂ ਸਪੇਸ ਵਾਕਾਂ ਵਿੱਚ ਉਸ ਦੇ ਕਰੀਅਰ ਦੇ ਕੁੱਲ ਬਹੱਤਰ ਘੰਟੇ ਅਤੇ ਛੇ ਮਿੰਟ ਉਸ ਨੂੰ ਹੁਣ ਤੱਕ ਦਾ ਸਭ ਤੋਂ ਵੱਧ ਸਪੇਸ ਵਾਕ ਸਮਾਂ ਦੇਣ ਵਾਲੀ ਔਰਤ ਬਣਾਉਂਦੇ ਹਨ। ਉਸ ਨੇ ਨੌਂ ਸੌ ਘੰਟਿਆਂ ਤੋਂ ਵੱਧ ਵਿਗਿਆਨਕ ਖੋਜ ਵਿੱਚ ਯੋਗਦਾਨ ਪਾਇਆ, ਜਿਸ ਵਿੱਚ ਡੇਢ ਸੌ ਤੋਂ ਵੱਧ ਵਿਲੱਖਣ ਪ੍ਰਯੋਗ ਸ਼ਾਮਲ ਸਨ। ਸੁਨੀਤਾ ਵਿਲੀਅਮਜ਼ ਨੇ I S S ਉੱਤੇ ਸਲਾਦ ਦੇ ਪੌਦਿਆਂ ਦੀ ਦੇਖਭਾਲ ਕੀਤੀ, ਇਹ ਅਧਿਐਨ ਕੀਤਾ ਕਿ ਭਵਿੱਖ ਦੇ ਪੁਲਾੜ ਮਿਸ਼ਨਾਂ ਲਈ ਮਾਈਕਰੋਗ੍ਰੈਵਿਟੀ ਪੌਦਿਆਂ ਦੇ ਵਾਧੇ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਉਸ ਨੇ ਪੈਕਡ ਬੈੱਡ ਰਿਐਕਟਰ ਪ੍ਰਯੋਗ ਲਈ ਹਾਰਡਵੇਅਰ ਸਥਾਪਿਤ ਕੀਤਾ, ਸਪੇਸ ਵਿੱਚ ਪਾਣੀ ਰਿਸਾਈਕਲਿੰਗ ਤਕਨਾਲੋਜੀ ਨੂੰ ਅੱਗੇ ਵਧਾਇਆ। ਸੁਨੀਤਾ ਵਿਲੀਅਮਜ਼ ਨੇ ਮਾਈਕਰੋਗ੍ਰੈਵਿਟੀ ਵਿੱਚ ਬਾਇਓ ਨਿਰਮਾਣ ਦੀ ਪੜਚੋਲ ਕਰਨ ਲਈ ਬੈਕਟੀਰੀਆ ਅਤੇ ਖਮੀਰ ਦੇ ਨਮੂਨਿਆਂ ਨਾਲ ਕੰਮ ਕੀਤਾ। ਉਸ ਨੇ I S S ਦੇ ਨਾਲ ਅੱਠ ਵੱਖ-ਵੱਖ ਪੁਲਾੜ ਯਾਨ ਡੌਕ ਦੇਖੇ, ਇਸ ਸਪੇਸ ਹੱਬ ਵਜੋਂ ਇਸ ਦੀ ਸਰਗਰਮ ਭੂਮਿਕਾ ਦਾ ਪ੍ਰਦਰਸ਼ਨ ਕੀਤਾ। ਜ਼ੀਰੋ ਗ੍ਰੈਵਿਟੀ ਵਿੱਚ ਮਾਸਪੇਸ਼ੀਆਂ ਦੇ ਨੁਕਸਾਨ ਦਾ ਮੁਕਾਬਲਾ ਕਰਨ ਲਈ ਉਸ ਨੇ ਭਾਰ ਸਿਖਲਾਈ ਸਮੇਤ ਇੱਕ ਸਖਤ ਕਸਰਤ ਰੂਟੀਨ ਦੀ ਪਾਲਣਾ ਕੀਤੀ। ਸੁਨੀਤਾ ਨੇ ਇਸ ਲੰਮੇ ਇੰਤਜ਼ਾਰ ਵਿੱਚ ਵੀ ਸਬਰ ਬਣਾਈ ਰੱਖਿਆ। ਉਸ ਨੇ ਦੀਵਾਲੀ, ਕ੍ਰਿਸਮਸ ਤੇ ਨਵੇਂ ਸਾਲ ਦੇ ਸੁਨੇਹੇ ਭੇਜੇ ਅਤੇ ਬੱਚਿਆਂ ਨਾਲ ਧਰਤੀ ਉੱਤੇ ਗੱਲਬਾਤ ਕੀਤੀ। ਉਸ ਦੀ ਸ਼ਾਂਤੀ ਅਤੇ ਸਕਾਰਾਤਮਕਤਾ ਨੇ ਸਭ ਨੂੰ ਹੈਰਾਨ ਕਰ ਦਿੱਤਾ। ਜੂਨ ਦੋ ਹਜ਼ਾਰ ਚੌਵੀ ਵਿੱਚ ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ ਦੀ ਚਾਲਕ ਦਲ ਦੀ ਉਡਾਣ ਭਰਨ ਵਾਲੀ ਪਹਿਲੀ ਔਰਤ ਬਣੀ। ਇਸ ਸਫ਼ਰ ਦੇ ਅੰਤਮ ਪੜਾਅ ਦੀ ਸ਼ੁਰੂਆਤ ਉਦੋਂ ਹੋਈ ਜਦ ਕਰੂ ਦਸ ਦਾ ਜਹਾਜ਼ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ I S S ਉੱਤੇ ਪਹੁੰਚਿਆ, ਜਿਸ ਨੇ ਕਰੂ ਨੌਂ ਦੀ ਵਾਪਸੀ ਦਾ ਰਾਹ ਖੋਲ੍ਹਿਆ।
ਸੋਲਾਂ ਮਾਰਚ ਨੂੰ ਸੁਨੀਤਾ ਨੇ ਕਮਾਂਡ ਹੈਂਡਓਵਰ ਕੀਤੀ ਤੇ ਅਠਾਰਾਂ ਮਾਰਚ ਨੂੰ ਸਪੇਸ ਐਕਸ ਡਰੈਗਨ ਜਹਾਜ਼ ਵਿੱਚ ਸਵਾਰ ਹੋਈ। ਸਤਾਰਾਂ ਘੰਟਿਆਂ ਦੀ ਯਾਤਰਾ ਤੋਂ ਬਾਅਦ ਉਹ ਫਲੋਰੀਡਾ ਦੇ ਕੰਢੇ ਤੇ ਸੁਰੱਖਿਅਤ ਉਤਰੀ। ਸੁਨੀਤਾ ਵਿਲੀਅਮਜ਼ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਬਰ ਨਾਲ ਹਰ ਮੁਸ਼ਕਲ ਨੂੰ ਜਿੱਤਿਆ ਜਾ ਸਕਦਾ ਹੈ ਤੇ ਵਾਕਈ ਇਹ ਕਹਿਣਾ ਗਲਤ ਨਹੀਂ ਕਿ ਸਬਰ ਦਾ ਫਲ ਮਿੱਠਾ ਹੁੰਦਾ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਉਤਸ਼ਾਹਤ ਕਰਨ ਲਈ Tuhi Tuhi channel ਨੂੰ ਸਬਸਕ੍ਰਾਈਬ, ਪਸੰਦ ਤੇ ਸਾਂਝਾ ਕਰਨਾ ਨਾ ਭੁੱਲਿਓ।